ਕੋਟਪੂਰਾ ਸ਼ਹਿਰ ਵਿੱਚ ਚੋਰੀ ਤੇ ਲੁੱਟਕੋ ਦੀਆਂ ਘਟਨਾਵਾਂ ਤੋਂ ਬਾਅਦ ਵਪਾਰੀਆਂ ਨੇ ਕੁਝ ਦਿਨ ਪਹਿਲੇ ਸ਼ਹਿਰ ਬੰਦ ਕਰਕੇ ਪੁਲਿਸ ਖਿਲਾਫ ਰੋਸ ਜਤਾਇਆ ਸੀ ਜਿਸ ਤੋਂ ਬਾਅਦ ਪੁਲਿਸ ਨੇ ਥਾਣਾ ਸਿਟੀ ਦੇ ਐਸਐਸਓ ਨੂੰ ਤਬਦੀਲ ਕਰ ਦਿੱਤਾ ਸੀ ਤੇ ਹੁਣ ਨਵ ਨਿਯੁਕਤ ਐਸਐਸਓ ਦੀ ਅਗਵਾਈ ਵਿੱਚ ਕਾਰਵਾਈ ਕਰਦੇ ਹੋਏ ਲੁੱਟਪਾਰ ਦੀਆਂ ਘਟਨਾਵਾਂ ਨੂੰ ਅੰਜਾਮ ਦੇਣ ਵਾਲੇ ਗਰੋਹ ਨੂੰ ਗ੍ਰਿਫਤਾਰ ਕੀਤਾ ਜਿਸ ਵਿੱਚ ਇੱਕ ਔਰਤ ਵੀ ਸ਼ਾਮਲ ਹੈ ਤੇ ਇਹਨਾਂ ਦੇ ਕੋਲੋਂ ਲੁੱਟਦਾ ਸਮਾਨ ਵੀ ਬਰਾਮਦ ਕੀਤਾ ਗਿਆ ਤੇ ਇਹ ਲੋਕ ਲੁੱਟਦਾ ਸਮਾਨ આરોપીਆਂ ਤੋਂ ਖਰੀਦ ਕੇ ਅੱਗੇ ਵੇਚਣ ਦਾ ਕੰਮ ਕਰਦੇ ਸਨ ਇਸ ਮੌਕੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਇਹਨਾਂ ਨੇ ਲੁੱਟ ਖੋਹ ਦੀਆਂ 24 ਘਟਨਾਵਾਂ ਨੂੰ ਅੰਜਾਮ ਦਿੱਤਾ ਹੈ ਤੇ ਹੁਣ ਇਹਨਾਂ ਤੇ ਹੋਰ ਵੀ ਕਈ ਕੇਸ ਦਰਜ ਨੇ। ਆਪਣਾ ਚਾਰ ਦੋਸ਼ੀ ਇਹ ਹੈ। ਵਿਕਾਸ਼ਦੀਪ ਪੁੱਤਰ ਅਰਪਾਲ ਸਿੰਘ ਵਾਸੀ ਬਕਸ਼ੀਸ਼ ਨਗਰ ਕੋਟਕਪੂਰਾ। ਮਕਰਨ ਸਿੰਘ ਪੁੱਤਰ ਬੂਟਾ ਸਿੰਘ ਵਾਸੀ ਪ੍ਰੇਮਨਗਰ ਕੋਟਕਪੂਰਾ। ਤੇ ਇਹ ਚਕ ਕੁਲਵਿੰਦਰ ਕੌਰ ਔਰ ਬਿੰਦਰ ਪਤਨੀ ਗੁਰਦੀਪ ਸਿੰਘ ਵਾਸੀ ਜੀਵਨਨਗਰ ਕੋਟਕਪੂਰਾ। ਇਹ ਇਹ ਵੀ ਹੈਗੇ ਜੀ ਇੱਕ ਜਗਸੀਰ ਸਿੰਘ ਪੁੱਤਰ ਲਖਮਨ ਸਿੰਘ ਹਾਂਜੀ ਇਹ ਵੀ ਕੋਟਕਪੂਰੇ ਦਾ ਜੀ ਇਹਨਾਂ ਨੇ ਜਿਹੜਾ ਹੈਗਾ ਇਹ ਬਕਸੀਸ ਨਗਰ ਕੋਟਕਪੂਰੇ ਦੇ ਰਹਿਣ ਵਾਲੇ ਆ ਇਹ ਤੇ ਇਹਨਾਂ ਨੇ 24 ਦੇ ਕਰੀਬ ਜਣੀਆਂ ਲੁੱਟਖੋਦੀਆਂ ਵਾਰ ਦਿੱਤਾ ਕੀਤੀਆਂ ਗਿਆ ਇਹ ਜਿਹੜੀਆਂ ਲੁੱਟਖੋਦੀਆਂ ਵਾਰ ਤਾਂ ਇੱਥੇ ਵੀ ਕੀਤੀਆਂ ਫਰੀਦਕੋਟ ਵੀ ਕੀਤੀਆਂ ਮੋਬਾਈਲ ਖੋਹਦੇ ਸੀ ਜਾਂ ਜਿੰਨੇ ਪੈਸੇ ਮਿਲ ਜਾਂਦੇ ਸੀ ਤੇ ਇਹਨਾਂ ਨੇ ਕਾਫੀ ਅੰਤਕ ਮਚਾਇਆ ਸੀ ਆ ਤੇ ਨਾਲ ਜਿਹੜੀ ਆਦਮੀ ਦੇ ਸੱਟ ਵਗੈਰਾ ਵੀ ਮਾਰਦੇ ਸੀ ਇਹ ਨਸ਼ੇ ਦੇ ਆਦੀ ਆ ਜੀ ਤੇ ਬਿਲਕੁਲ ਨਸ਼ੇ ਦੇ ਵਿੱਚ ਅੰਨੇ ਹੋ ਕੇ ਜਿਹੜੇ ਵਾਰਦਾਤਾ ਕਰਦੇ ਸੀਗੇ ਜੀ ਜਿਹੜੇ ਮੋਬਾਈਲ ਵਗੈਰਾ ਅੱਗੇ ਵੇਚ ਦਿੰਦੇ ਸੀ ਇਹ ਜਿਹੜਾ ਇਹਨਾਂ ਵਿੱਚ ਜਿਹੜਾ ਇੱਕ ਵਿਅਕਤੀ ਕਾਸ਼ਦੀਪ ਹੈ ਇਹਨੇ ਆਲਰੇਡੀ ਜਿਹੜਾ ਇਹਦੇ ਤੇ ਜਿਹੜੇ ਦੋ ਪਰਚੇ ਹੈਗੇ ਆ ਜੀ ਐਨਡੀਪੀਐਸ ਦੇ ਵੀ ਆ ਤੇ ਜੇਲ ਮੈਨੂੰ ਲੈਕਟਰ ਦੇ ਤਹਿਤ ਵੀ ਜੜੀ ਇਹਦੇ ਤੇ ਕਾਰਵਾਈ ਹੋਈ ਹੋਈ ਆ ਇਹ ਫੈਂਕਾ ਮਾਰਦਾ ਸੀ ਜੇਲ ਚ ਤਾਂ ਇਹ ਹੁਣ ਸਾਨੂੰ ਜਿਹੜੀਆਂ ਇਹਦੇ ਕਨੈਕਸ਼ਨ ਲੱਗ ਰਹੇ ਆ ਵੀ ਕਿਸੇ ਤਰੀਕੇ ਜਿਹੜੇ ਜਿਆਦਾਤਰ ਜਿਹੜੇ ਛੋਟੇ ਮੋਬਾਈਲ ਆ ਉਹਨਾਂ ਨੂੰ ਕਈ ਵਾਰ ਇਹ ਬੈਂਕ ਕਰ ਰਹੇ ਜੇਲ ਸਟੰਦਿਆ ਜੇਲ੍ਹ ਦੇ ਅਧਿਕਾਰੀਆਂ ਨਾਲ ਵੀ ਅਸੀਂ ਟੱਚ ਚਾਹੀਦਾ ਸਾਨੂੰ ਉਹ ਵੀ ਜਾਣਕਾਰੀ ਦਿੰਦੇ ਰਹਿੰਦੇ ਆ ਜਦ ਕੋਈ ਕੋਈ ਫੈਂਕੀ ਵਾਲੀ ਪਾਰਟੀ ਆਉਂਦੀ ਆ ਤਾਂ ਫਿਰ ਉਹ ਸਾਨੂੰ ਉਹ ਉਹਨਾਂ ਨੇ ਵੀ ਆਪਣੇ ਗਾਰਡਸਤ ਵਗੈਰਾ ਰੱਖੀ ਆ ਔਰ ਫਿਰ ਵੀ ਕਿਉਂਕਿ ਜੇਲ੍ਹ ਦਾ ਏਰੀਆ ਬਾਹਰੋਂ ਵੱਡਾ ਬਹੁਤ ਹੈਗਾ ਤੁਹਾਨੂੰ ਹੈਗੀਆਂ ਜੀ ਉਹਨਾਂ ਨੇ ਕੀ ਕਰਨਾ 2 ਮਿੰਟ ਲਾਉਣੇ ਆ ਛੁੱਟ ਕੇ ਤੇ ਨਿਕਲ ਜਾਣਾ ਜੀ ਤੇ ਹੁਣ ਕਾਫੀ ਜ਼ਿਆਦਾ ਇਹਨਾਂ ਚੋਂ ਬਾਹਰ ਤੱਕ ਕਲੀਅਰ ਹੋਈਆਂ ਤੇ ਕੀ ਬਰਾਮਦ ਹੋਇਆ ਇਹਨਾਂ ਤੋਂ ਜੀ ਆਪਣਾ 4 ਮੋਬਾਈਲ ਇੱਕ ਐਕਟਵਾ ਜਿਹੜੀ ਇਹਨਾਂ ਨੇ ਖੋਈ ਸੀ ਉਹ ਬਰਾਮਦ ਹੋਇਆ ਜੀ ਤੇ ਬਾਕੀ ਜਿਹੜੀ ਇਹ ਤਤਤੀਸ ਜਾਰੀ ਆ ਉਹ ਤੋਂ ਬਰੰਦਗੀ ਹੋਰ ਵੀ ਹੋ ਗਈ ਸੱਟ ਸਾਰੇ ਸਾਡੇ ਕੋਈ ਦਰਸ਼ਕ ਹੈ ਜਿਹ ਹੈ ਕਿ ਜਿਹੜੇ ਫੈਂਕਾ ਨਹੀਂ ਸਮਝਦੇ ਥੋੜਾ ਵਿਸਤਾਰੋਂ ਦੱਸੋ ਫੈਂਕਾ ਕਿਹਨੂੰ ਕਹਿੰਦੇ ਤੁਸੀਂ ਫੈਂਕਾ ਹੁੰਦਾ ਜੀ ਜਿਹੜਾ ਇੱਕ ਹੀ ਕਰਦਿਆ ਜਿਸ ਤਰ੍ਹਾਂ ਕੋਈ ਬੀੜੀਆਂ ਬਾੜੀਆਂ ਹੁੰਦਾ ਮੋਬਾਈਲ ਹੋਏ ਉਹਦੇ ਚੀ ਚੀਜ਼ਾਂ ਪਾ ਕੇ ਤਾਂ ਇਹ ਜੇਲ੍ਹ ਦੇ ਬਾਹਰਲੇ ਪਾਸੋਂ ਕੰਦੋਂ ਬਾੜ ਜਿਹੜਾ ਅੰਦਰ ਸੁਟ ਦਿੰਦੇ ਜੀ ਤੇ ਉਹ ਅੰਦਰ ਇਹਨਾਂ ਦੇ ਜਿੱਥੇ ਕਨੈਕਸ਼ਨ ਹੁੰਦੇ ਆ ਉਹਨਾਂ ਨੂੰ ਪਤਾ ਹੁੰਦਾ ਇਸ ਚੀਜ਼ ਦਾ ਵੀ ਕਿੱਥੇ ਕੋਈ ਸੁਟਣਾ ਉਹ ਜਗ੍ਹਾ ਤੋਂ ਫਿਰ ਉਹ ਸੱਚ ਚ ਬੰਦ ਨਹੀਂ ਇਹ ਉਸ ਕੇਸ ਵੀ ਸ਼ਾਮਲ ਹੈ ਗਿਆ ਜੀ ਤੇ ਮਤਲਬ ਕੀ ਜਿਹੜੇ ਜਿਹੜੀਆਂ ਇਹਨਾਂ ਤੋਂ ਪੁੱਛ ਕੇ ਸਾਰੀਆਂ ਉਹ ਜਿਹੜੇ ਇਹ ਟੋਟਲ ਜਿੰਨੇ ਇਹਨਾਂ ਦਿਨਾਂ ਚ ਜਿਹੜੀਆਂ ਵਾਰ ਦਿੱਤਾ ਹੁੰ ਜਾਂੀਆਂ ਚਾਹੇ ਕੋਈ ਦੁਕਾਨਦਾਰ ਨੂੰ ਚਾਹੇ ਕੋਈ ਰਾਹੀਰ ਨੂੰ ਜਾਂ ਸਬਜ਼ੀ ਵਾਲੇ ਨੂੰ ਲੁੱਟਖੋ ਕੀਤੀ ਆ ਇਹ ਸਾਰੀਆਂ ਵਾਰ ਤਾਂ ਇਹਨਾਂ ਨੇ ਹੀ ਕੀਤੀਆਂ ਜੀ ਕਿਉਂਕਿ ਕਈ ਵਾਰ ਦਿੱਤਾ ਤਾਂ ਐਕਚੁਅਲ ਦੇ ਵਿੱਚ ਇਹ ਖੁਦ ਹੀ ਮਤਲਬ ਕਿ ਇਹਨੂੰ ਪੂਰੀ ਤਰ੍ਹਾਂ ਯਾਦ ਵੀ ਨਹੀਂ ਆ ਕਿਹੜੀਆਂ-ਕਿਹੜੀਆਂ ਕਿਉਂਕਿ ਇੰਨੇ ਜਿਆਦੇ ਨਸ਼ੀ ਨਸ਼ਈ ਆ ਇਹ ਵੀਨ ਨੂੰ ਆਪਣੀ ਖੁਦ ਦੀ ਹੋਸ਼ ਨਹੀਂ ਰਹਿੰਦੀ ਸੀ ਉਹ ਪਰਦਰਸਰ ਕੀ ਕਾਰਵਾਈ ਕੀਤੀ ਹੁਣ ਜਿਹੜੀਆਂ ਜੀ ਇਹਨਾਂ ਦਾ ਰਿਮਾਂਡ ਲੈ ਕੇ ਜੀ ਨੈਕਸਟ ਜਿਹੜੀਆਂ ਆ ਗਿਆ ਅਸੀਂ ਇਹਨਾਂ ਟੋਟਲ ਇੱਕ ਵਾਰਦਾਤ ਮੌਕੇ ਤੇ ਲਾ ਜਾ ਕੇ ਨਿਸ਼ਾਨਦੇਹੀ ਕਰਾਵਾਂਗੇ ਉਹ ਕਲੀਅਰ ਕਰਾਵਾਂਗੇ ਜੀ ਜਿਹੜੀਆਂ ਇਹਨਾਂ ਦੁਆਰਾ ਕੀਤੀਆਂ ਗਈਆਂ ਉਹ ਫਿਰ ਉਹਦੀ ਰਿਕਵਰੀ ਕੀਤੀ ਜਾਊਗੀ ਜੀ ਕੁੱਲ ਕਿੰਨੇ ਰੋਕੀ ਜੋਗ ਦਿੱਕਤਾਂ ਕੀਤੀਆਂ ਕੁੱਲ 4 ਆ ਜੀ ਹਾਂਜੀ